ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦਾ ਆਪਣਾ ਨਾਵਲ ਨਿਰਮੋਹੀ ਧਰਮੀ ਮਾਂ ਦਾ ਭਾਗ ਪੰਜਵਾਂ, ਕਹਾਣੀਕਾਰ ਨੇ ਦਿਆਲ ਕੌਰ। ਆਓ ਸ਼ੁਰੂ ਕਰਦੇ ਹਾਂ। ਜਦ ਮੈਂ ਘਰ ਡਿਊਟੀ ਤੋਂ ਆਉਂਦਾ ਸੀ, ਮੈਂ ਅਰਸ਼ ਨੂੰ ਲੈ ਕੇ ਆਪਣੀ ਮਾਸੀ ਦੇ ਘਰ ਚਲਾ ਜਾਂਦਾ ਸੀ। ਸ਼ਾਮ ਨੂੰ ਦੇਰ ਰਾਤ ਤੱਕ ਮੈਂ ਆਪਣੇ ਘਰ ਆਉਣਾ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਅਰਸ਼ ਨੂੰ ਲੈ ਕੇ ਸੋ ਜਾਣਾ। ਹੁਣ ਸਾਰੇ ਰਿਸ਼ਤੇਦਾਰ ਮੇਰੇ ਮੰਮੀ ਪਾਪਾ ਨੂੰ ਮੇਰਾ ਦੂਜਾ ਵਿਆਹ ਕਰਨ ਲਈ ਆਖਣ ਲੱਗੇ, ਪਰ ਕੋਈ ਵੀ ਆਪਣੀ ਧੀ ਦੇਣ ਲਈ ਮੈਨੂੰ ਤਿਆਰ ਨਹੀਂ ਸੀ। ਹਰ ਇੱਕ ਦੀ ਨਜ਼ਰਾਂ ਵਿੱਚ ਮੈਂ ਤੇ ਮੇਰੇ ਮੰਮੀ ਪਾਪਾ ਕਸੂਰਵਾਰ ਲੱਗਦੇ ਸੀ। ਮਾਸੀ ਜੀ ਮੇਰੀ ਜ਼ਿੰਦਗੀ ਪ੍ਰਤੀ ਬਹੁਤ ਚਿੰਤਤ ਸੀ। ਉਹ ਹਮੇਸ਼ਾ ਇਹ ਗੱਲ ਆਖਦੇ ਸੀ ਕਿ ਮੁਕੇਸ਼ ਪੁੱਤ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ। ਮੇਰਾ ਛੋਟਾ ਭਰਾ ਤੇ ਭੈਣ ਵੀ ਮੇਰੇ ਮਾਸੀ ਜੀ ਨਾਲ ਨਿੱਤ ਲੜਾਈ ਕਰਦੇ। ਤੁਸੀਂ ਸਾਡਾ ਭਰਾ ਸਾਥੋਂ ਦੂਰ ਕਿਉਂ ਕੀਤਾ ਸੀ? ਜਿੱਥੇ ਅਸੀਂ ਰੋਟੀ ਖਾਂਦੇ ਸੀ, ਸਾਡਾ ਭਰਾ ਵੀ ਸਾਡੇ ਨਾਲ ਖਾ ਲੈਂਦਾ। ਅੱਜ ਉਸ ਦੀ ਜ਼ਿੰਦਗੀ ਦਾ ਇਹ ਹਾਲ ਨਾ ਹੁੰਦਾ। ਮੇਰੇ ਮਾਸੀ ਜੀ ਨੂੰ ਚਾਰੇ ਪਾਸੇ ਤੋਂ ਝਿੜਕਾਂ ਮਿਲਦੀਆਂ ਸੀ। ਘਰ ਦੇ ਵਿੱਚ ਉਹਨਾਂ ਦੇ ਲੜਕਾ ਤੇ ਲੜਕੀ ਉਹਨਾਂ ਦੇ ਗਲ ਪੈ ਜਾਂਦੇ ਸੀ ਤੇ ਜੇ ਉਹ ਮੇਰੇ ਪੱਖ ਦੀ ਕੋਈ ਗੱਲ ਮੰਮੀ ਪਾਪਾ ਨਾਲ ਕਰਦੇ ਤਾਂ ਉਹ ਵੀ ਉਹਨਾਂ ਦੇ ਗਲ ਪੈ ਜਾਂਦੇ। ਮੇਰੇ ਮਾਸੀ ਜੀ ਨੇ ਮੇਰੇ ਵਿਆਹ ਬਾਰੇ ਕਿਸੇ ਰਿਸ਼ਤੇਦਾਰ ਕੋਲ ਗੱਲ ਤੋਰੀ। ਮਾਸੀ ਦੇ ਅੱਗੇ ਰਿਸ਼ਤੇਦਾਰੀ ਵਿੱਚ ਕਿਸੇ ਗਰੀਬ ਘਰ ਦੀ ਇੱਕ ਲੜਕੀ ਸੀ ਜੋ ਮੇਰੇ ਲਈ ਉਹਨਾਂ ਨੇ ਦੱਸੀ। ਮਾਸੀ ਜੀ ਨੇ ਖੁਦ ਅੱਗੇ ਹੋ ਕੇ ਆਪ ਗੱਲ ਕੀਤੀ। ਬੜੀ ਮੁਸ਼ਕਿਲ ਨਾਲ ਮਾਸੀ ਜੀ ਨੇ ਕੁੜੀ ਵਾਲਿਆਂ ਨੂੰ ਮਨਾਇਆ ਹੈ ਤੇ ਉਸ ਤੋਂ ਬਾਅਦ ਮੇਰੇ ਮੰਮੀ ਪਾਪਾ ਨਾਲ ਗੱਲ ਕੀਤੀ। ਮੇਰੇ ਮੰਮੀ ਪਾਪਾ ਜੀ ਕਿਸੇ ਗਰੀਬ ਘਰ ਦੀ ਕੁੜੀ ਵੀ ਲੈ ਕੇ ਪਸੰਦ ਨਹੀਂ ਸੀ, ਪਰ ਮੇਰੇ ਮਾਸੀ ਜੀ ਤੇ ਮੈਂ ਜਿੱਦ ਫੜ ਲਈ ਸੀ ਕਿ ਮੈਂ ਹਰ ਹਾਲਤ ਵਿੱਚ ਗਰੀਬ ਘਰ ਦੀ ਕੁੜੀ ਨਾਲ ਵਿਆਹ ਕਰਵਾਵਾਂਗਾ। ਰੀਨਾ, ਟਾਈਮ ਕਾਫੀ ਹੋ ਗਿਆ, ਹੁਣ ਆਪਾਂ ਘਰ ਚੱਲਦੇ ਹਾਂ, ਆਪਾਂ ਫੇਰ ਕਿਸੇ ਦਿਨ ਮਿਲਾਂਗੇ। ਮੁਕੇਸ਼ ਉੱਠ ਖੜਾ ਹੋਇਆ ਤੇ ਰੀਨਾ ਵੀ ਆਪਣੇ ਘਰ ਨੂੰ ਰਵਾਨਾ ਹੋ ਗਈ। ਰੀਨਾ ਤੇ ਮੁਕੇਸ਼ ਅਗਲੇ ਐਤਵਾਰ ਤੋਂ ਪਹਿਲਾਂ ਹੀ ਇੱਕ ਛੁੱਟੀ ਹੋਣ ਕਾਰਨ ਪਾਰਕ ਵਿੱਚ ਇਕੱਠੇ ਹੋ ਜਾਂਦੇ ਨੇ। ਰੀਨਾ ਮੁਕੇਸ਼ ਤੋਂ ਸਾਰੀ ਕਹਾਣੀ ਸੁਣਨਾ ਚਾਹੁੰਦੀ ਆ। ਮੁਕੇਸ਼ ਤੋਂ ਰੀਨਾ ਉਹ ਜਾਣਨਾ ਚਾਹੁੰਦੀ ਸੀ ਉਸਦੀ ਜ਼ਿੰਦਗੀ ਵਿੱਚ ਇਹ ਕੀ ਵਾਪਰਿਆ। ਮੁਕੇਸ਼ ਨੇ ਦੱਸਿਆ ਕਿ ਮੇਰੇ ਮਾਸੀ ਜੀ ਜਿਹੜਾ ਵੀ ਰਿਸ਼ਤਾ ਦੇਖਦੇ ਸੀ, ਉਹ ਮੇਰੀ ਮੰਮੀ ਪਾਪਾ ਨੂੰ ਪਸੰਦ ਨਹੀਂ ਆਉਂਦਾ ਸੀ। ਇੱਕ ਦਿਨ ਮੇਰੇ ਮੰਮੀ ਦੀ ਸਕੂਲ ਦੇ ਵਿੱਚ ਉਹਨਾਂ ਦੀ ਸਹੇਲੀ ਨੇ ਇੱਕ ਰਿਸ਼ਤੇ ਨੂੰ ਦੱਸਿਆ। ਕੁੜੀ ਮੈਟ੍ਰਿਕ ਪਾਸ ਸੀ, ਘਰ ਵਿੱਚ ਗਰੀਬੀ ਹੋਣ ਕਾਰਨ ਉਹ ਵੀ ਅੱਗੇ ਪੜ੍ਹ ਨਹੀਂ ਸਕੀ ਸੀ। ਲੜਕੀ ਵਾਲੇ ਮੇਰੇ ਨਾਲ ਰਿਸ਼ਤਾ ਕਰਨ ਲਈ ਤਿਆਰ ਹੋ ਗਏ ਸੀ। ਉਸ ਰਿਸ਼ਤੇ ਲਈ ਮਾਸੀ ਜੀ ਸਹਿਮਤ ਨਹੀਂ ਸੀ, ਪਰ ਮੇਰੇ ਮੰਮੀ ਜੀ ਨੇ ਜਿੱਦ ਫੜ ਲਈ ਸੀ ਕਿ ਇਸ ਲੜਕੀ ਨਾਲ ਹੀ ਮੁਕੇਸ਼ ਦਾ ਰਿਸ਼ਤਾ ਮੈਂ ਕਰਾਂਗੀ। ਮਾਸੀ ਜੀ ਕੋਲ ਉਹ ਲੜਕੀ ਸਿਲਾਈ ਸੈਂਟਰ ਵਿੱਚ ਸਿਲਾਈ ਸਿੱਖਦੀ ਸੀ। ਮਾਸੀ ਜੀ ਨੂੰ ਉਸ ਲੜਕੀ ਦੇ ਸੁਭਾਅ ਬਾਰੇ ਪਤਾ ਸੀ, ਪਰ ਮੇਰੀ ਮੰਮੀ ਜੀ ਨੇ ਮਾਸੀ ਦੀ ਹਰ ਗੱਲ ਨੂੰ ਕੱਟ ਦਿੰਦੇ ਸੀ।
ਮੇਰੇ ਮੰਮੀ ਜੀ ਨੇ ਨਾ ਕਦੇ ਮੇਰੀ ਗੱਲ ਮੰਨੀ, ਨਾ ਮੇਰੀ ਮਾਸੀ ਦੀ ਗੱਲ ਮੰਨੀ। ਮੇਰੀ ਜ਼ਿੰਦਗੀ ਦੇ ਫੈਸਲੇ ਉਹ ਖੁਦ ਕਰਦੇ ਸੀ। ਮੈਂ ਤੇ ਕਠਪੁਤਲੀ ਦੀ ਤਰ੍ਹਾਂ ਬਸ ਨਾਚ ਕਰ ਰਿਹਾ ਸੀ। ਉਸ ਲੜਕੀ ਨਾਲ ਮੇਰਾ ਰਿਸ਼ਤਾ ਤੈਅ ਹੋ ਜਾਂਦਾ ਹੈ। ਅਸੀਂ ਕੁਝ ਥੋੜੇ ਜਿਹੇ ਰਿਸ਼ਤੇਦਾਰ ਕੁੜੀ ਵਾਲਿਆਂ ਦੇ ਘਰ ਜਾ ਕੇ ਫੇਰੇ ਲੈ ਆਉਂਦੇ ਹਾਂ, ਜਿਸ ਦਾ ਨਾਂ ਰਜ਼ਨੀ। ਮੇਰੀ ਮਾਂ ਬਹੁਤ ਖੁਸ਼ ਸੀ। ਬਹੁਤ ਵਧੀਆ ਵਰੀ ਦੇ ਸੂਟ ਤੇ ਗਹਿਣੇ ਬਣਾ ਕੇ ਦਿੱਤੇ। ਜਦੋਂ ਸਾਡੇ ਘਰ ਵਿੱਚ ਆਈ, ਉਸ ਨੂੰ ਘਰ ਦੇ ਕੰਮ ਕਰਨ ਵਿੱਚ ਬੜੀ ਮੁਸ਼ਕਿਲ ਹੁੰਦੀ ਸੀ। ਉਸ ਨੂੰ ਰਸੋਈ ਦਾ ਕੋਈ ਵੀ ਕੰਮ ਨਹੀਂ ਆਉਂਦਾ ਸੀ। ਮੇਰੀ ਮੰਮੀ ਜੀ ਨੇ ਆਪ ਨੂੰ ਕੰਮ ਸਿਖਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਉਹ ਮੰਮੀ ਜੀ ਦੀ ਕੋਈ ਗੱਲ ਵੀ ਸੁਣਦੀ ਨਹੀਂ ਸੀ। ਮੰਮੀ ਜੀ ਨੇ ਮੈਨੂੰ ਦੱਸਣਾ, ਮੈਂ ਵੀ ਇਹ ਸੁਣ ਕੇ ਚੁੱਪ ਕਰ ਜਾਂਦਾ ਸੀ। ਮੇਰੀ ਮੰਮੀ ਜੀ ਉਸ ਨੂੰ ਕੁਝ ਬੋਲਦੇ ਸੀ, ਮੰਮੀ ਜੀ ਨੂੰ ਵੱਢ ਖਾਣ ਨੂੰ ਆਉਂਦੀ ਸੀ। ਜਿਹਨੂੰ ਆਖਦੀ ਕਿ ਤੁਸੀਂ ਠੀਕ ਨਹੀਂ, ਤੁਸੀਂ ਆਪਣੀ ਪਹਿਲੀ ਨੂੰਹ ਨੂੰ ਵੀ ਆਪ ਹੀ ਮਾਰੀ ਆ, ਹੁਣ ਤੁਸੀਂ ਮੈਨੂੰ ਵੀ ਮਾਰਨਾ ਚਾਹੁੰਦੇ ਹੋ। ਮੈਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਮਾਰਨ ਵਿੱਚ ਸਾਡਾ ਕੋਈ ਵੀ ਹੱਕ ਨਹੀਂ, ਇਹ ਤਾਂ ਕੁਦਰਤੀ ਤੌਰ ਤੇ ਉਸ ਨਾਲ ਇਹ ਕੁਝ ਹੋਇਆ। ਅਰਸ਼ ਨੂੰ ਵੀ ਬਿਲਕੁਲ ਨਹੀਂ ਸੰਭਾਲਦੀ ਸੀ। ਉਸਨੇ ਅਰਸ਼ ਨੂੰ ਸੰਭਾਲਣ ਤੋਂ ਨਾ ਕਰ ਦਿੱਤੀ ਸੀ। ਸਾਨੂੰ ਵੀ ਉਸ ਤੇ ਭਰੋਸਾ ਨਹੀਂ ਸੀ। ਸਾਨੂੰ ਵੀ ਡਰ ਲੱਗਦਾ ਸੀ ਕਿ ਕਿਤੇ ਅਰਸ਼ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਮੰਮੀ ਜੀ ਤਾਂ ਇੱਥੋਂ ਤੱਕ ਡਰਦੇ ਸੀ ਕਿ ਜੇ ਅਸੀਂ ਇਸੇ ਸਹਾਰੇ ਘਰ ਇਕੱਲੇ ਨੂੰ ਛੱਡ ਗਏ ਤਾਂ ਪਤਾ ਨਹੀਂ ਘਰ ਹੀ ਨਾ ਲੁਟਾ ਦੇਵੇ। ਉਸ ਦਾ ਕਿਸੇ ਹੋਰ ਲੜਕੀ ਨਾਲ ਸੰਬੰਧ ਸੀ। ਜਦੋਂ ਅਸੀਂ ਡਿਊਟੀ ਤੇ ਚਲੇ ਜਾਂਦੇ ਸੀ ਤਾਂ ਪਿੱਛੇ ਉਸ ਨੂੰ ਬੁਲਾ ਲੈਂਦੀ ਸੀ। ਇੱਥੋਂ ਤੱਕ ਕਿ ਉਹ ਮੇਰੇ ਸਾਹਮਣੇ ਵੀ ਹੋਰ ਮੁੰਡੇ ਨਾਲ ਚੈਟ ਕਰੀ ਜਾਂਦੀ ਸੀ। ਜੇ ਮੈਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਗੱਲ ਪੁੱਛਦਾ, ਉਹ ਮੈਨੂੰ ਧਮਕੀ ਦੇ ਦਿੰਦੀ ਕਿ ਮੈਂ ਤੁਹਾਡੀ ਪੁਲਿਸ ਕੋਲ ਸ਼ਿਕਾਇਤ ਕਰ ਦੂੰਗੀ, ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ। ਮੰਮੀ ਜੀ ਨੇ ਕੰਮ ਵਾਲੀ ਨੂੰ ਹੁਣ ਸਾਰੇ ਦਿਨ ਲਈ ਘਰ ਵਿੱਚ ਹੀ ਰੱਖ ਲਿਆ। ਇੱਕ ਤਾਂ ਉਹ ਕੰਮ ਵਾਲੀ ਅਰਸ਼ ਨੂੰ ਸੰਭਾਲਦੀ ਸੀ, ਦੂਜਾ ਘਰ ਤੇ ਨਿਗਾਹ ਰੱਖਦੀ ਸੀ। ਕੰਮ ਵਾਲੀ ਦੇ ਸਾਹਮਣੇ ਵੀ ਉਹ ਲੜਕੀ ਨੂੰ ਸੱਦ ਲੈਂਦੀ ਸੀ। ਮੈਂ ਇੱਕ ਦਿਨ ਬੈਠ ਕੇ ਮੰਮੀ ਜੀ ਨਾਲ ਗੱਲ ਕੀਤੀ ਕਿ ਮੰਮੀ ਜੀ, ਮੈਂ ਇਸ ਨਾਲ ਜ਼ਿੰਦਗੀ ਨਹੀਂ ਕੱਟ ਸਕਦਾ, ਮੇਰਾ ਕੋਈ ਤੁਸੀਂ ਹੱਲ ਕਰੋ। ਮੰਮੀ ਜੀ ਮੈਨੂੰ ਆਖਣ ਲੱਗੇ, ਮੁਕੇਸ਼ ਥੋੜਾ ਰੁਕ ਜਾ। ਇੱਕ ਦਿਨ ਮੰਮੀ ਜੀ ਨੇ ਉਸਦੀ ਮਾਂ ਨੂੰ ਤੇ ਉਸਦੇ ਪਿਤਾ ਨੂੰ ਆਪਣੇ ਘਰ ਬੁਲਾਇਆ। ਮੰਮੀ ਜੀ ਨੇ ਰਜ਼ਨੀ ਤੇ ਮੰਮੀ ਤੇ ਪਿਤਾ ਨੂੰ ਸਾਰੀ ਗੱਲਬਾਤ ਦੱਸੀ। ਮੰਮੀ ਜੀ ਉਹਨਾਂ ਨੂੰ ਆਖਣ ਲੱਗੇ, ਜੇ ਇਸ ਤਰ੍ਹਾਂ ਇਹਨੇ ਹੋਰ ਲੜਕੀ ਨਾਲ ਸੰਬੰਧ ਰੱਖਣਾ ਹੈ ਤਾਂ ਆਪਣੀ ਲੜਕੀ ਨੂੰ ਚੁੱਪਚਾਪ ਆਪਣੇ ਘਰ ਲੈ ਜਾਵੋ। ਉਹ ਆਖਣ ਲੱਗੇ ਕਿ ਅਸੀਂ ਤਾਂ ਤਲਾਕ ਪੈਸੇ ਲੈ ਕੇ ਦੇਵਾਂਗੇ। ਮੰਮੀ ਜੀ ਹੁਣ ਉਸ ਤੋਂ ਖਹਿੜਾ ਛੁਡਵਾਉਣਾ ਚਾਹੁੰਦੇ ਸੀ। ਆਖਣ ਲੱਗ ਪਏ ਕਿ ਅਸੀਂ ਆਪਣੀ ਲੜਕੀ ਦਾ ਵਿਆਹ ਤੁਹਾਡੇ ਲੜਕੀ ਨਾਲ ਕੀਤਾ ਆ, ਇਸ ਕਰਕੇ ਅਸੀਂ ਤਲਾਕ ਲੈਣ ਦਾ 10 ਲੱਖ ਰੁਪਈਆ ਤੁਹਾਡੇ ਕੋਲੋਂ ਲਵਾਂਗੇ। ਮੰਮੀ ਜੀ ਨੇ ਉਹਨਾਂ ਨੂੰ ਆਖਿਆ ਕਿ ਕੋਈ ਗੱਲ ਨਹੀਂ, ਤੁਸੀਂ ਲੜਕੀ ਨੂੰ ਲੈ ਜਾਓ, ਅਸੀਂ ਤਲਾਕ ਦੇ ਕਾਗਜ਼ ਤਿਆਰ ਕਰਵਾ ਲਈਏ ਤੇ ਫਿਰ ਅਸੀਂ 10 ਲੱਖ ਰੁਪਈਆ ਵੀ ਦੇ ਦੇਵਾਂਗੇ। ਉਹ ਉਸ ਸਮੇਂ ਆਪਣੀ ਲੜਕੀ ਨੂੰ ਲੈ ਕੇ ਚਲੇ ਗਏ। ਮੰਮੀ ਜੀ ਤੇ ਪਿਤਾ ਜੀ ਨੇ ਅਗਲੇ ਦਿਨ ਵਕੀਲ ਨਾਲ ਸਲਾਹ ਕੀਤੀ। ਵਕੀਲ ਨੇ ਵੀ ਉਹਨਾਂ ਸਲਾਹ ਦਿੱਤੀ ਕਿ ਕਾਗਜ਼ ਇਸ ਤਰ੍ਹਾਂ ਤਿਆਰ ਕੀਤੇ ਜਾਣਗੇ, ਤੁਸੀਂ ਬੇਫਿਕਰ ਹੋ ਜਾਵੋ, ਜਿਸ ਵਿੱਚ ਉਸ ਦੇ ਉੱਤੇ ਧੋਖਾ ਕਰਨ ਦਾ ਇਲਜ਼ਾਮ ਲਾਇਆ ਜਾਵੇਗਾ। ਉਸ ਦੀ ਕਾਲ ਡਿਟੇਲ ਕਢਵਾ ਕੇ ਮੈਨੂੰ ਕੱਲ ਹੀ ਦੇ ਦੇਵੋ। ਪਾਪਾ ਜੀ ਨੇ ਅਗਲੇ ਦਿਨ ਹੀ ਕਾਲ ਡਿਟੇਲ ਕਢਵਾ ਕੇ ਵਕੀਲ ਨੂੰ ਦੇ ਦਿੱਤੀ। ਵਕੀਲ ਨੇ ਤਲਾਕ ਦੇ ਪੇਪਰ ਤਿਆਰ ਕੀਤੇ ਤੇ ਮੁਕੇਸ਼ ਨੂੰ ਬੁਲਾ ਕੇ ਸਾਈਨ ਕਰਵਾ ਲਏ।
ਕੋਰਟ ਵਿੱਚ ਉਸ ਵੱਲੋਂ ਤਲਾਕ ਲਈ ਕੇਸ ਪਾ ਦਿੱਤਾ ਗਿਆ। ਲੜਕੀ ਵਾਲਿਆਂ ਨੂੰ ਸੰਮਨ ਭੇਜੇ ਗਏ। ਪਹਿਲੀ ਪੇਸ਼ੀ ਤੇ ਮੈਂ, ਮੇਰੇ ਮੰਮੀ ਪਾਪਾ ਤੇ ਉਸਦੇ ਮੰਮੀ ਪਾਪਾ ਜੀ ਸਾਰੇ ਜਣੇ ਕੋਰਟ ਵਿੱਚ ਪੇਸ਼ ਹੋਏ। ਰਜਨੀ ਦੇ ਨਾਲ ਉਹ ਲੜਕਾ ਵੀ ਆਇਆ ਜਿਸ ਨਾਲ ਉਸਦੀ ਦੋਸਤੀ ਸੀ। ਉਹ ਤਾਂ ਚਾਹੁੰਦਾ ਹੀ ਸੀ ਕਿ ਇਸ ਦਾ ਤਲਾਕ ਹੋ ਜਾਵੇ। ਉਸ ਮਹੀਨੇ ਉਸਨੇ ਜਿੱਦ ਕੀਤੀ ਕਿ ਮੈਂ ਤਲਾਕ ਨਹੀਂ ਦੇਵਾਂਗੀ। ਉਸਨੇ ਆਪਣੇ ਮਹੀਨੇ ਦਾ ਖਰਚਾ ਲਗਵਾਉਣ ਲਈ ਜੱਜ ਨੂੰ ਆਖ ਦਿੱਤਾ। ਉਸ ਦਿਨ ਕੋਈ ਫੈਸਲਾ ਨਹੀਂ ਹੋਇਆ। ਅਗਲੀ ਤਰੀਕ ਪੈ ਗਈ। ਵਾਰ-ਵਾਰ ਤਰੀਕਾਂ ਪੈਂਦੀਆਂ ਗਈਆਂ, 6 ਮਹੀਨੇ ਲੰਘ ਗਏ, ਪਰ ਅਸੀਂ ਉਸ ਨੂੰ ਲੈਣ ਨਹੀਂ ਗਏ। ਉਹ ਹੁਣ ਸਾਡੇ ਘਰ ਆਉਣਾ ਚਾਹੁੰਦੀ ਸੀ। ਮੈਂ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਕਿਸੇ ਵੀ ਹਾਲਤ ਵਿੱਚ ਇਸ ਤਰ੍ਹਾਂ ਦੀ ਲੜਕੀ ਨੂੰ ਆਪਣੇ ਕੋਲ ਨਹੀਂ ਰੱਖ ਸਕਦਾ। ਹੁਣ ਉਸਨੇ ਸਾਡੇ ਤੇ ਕੋਈ ਨਾ ਕੋਈ ਇਲਜ਼ਾਮ ਲਾਉਣੇ ਸ਼ੁਰੂ ਕਰਨਾ ਸੀ। ਅਸੀਂ ਵਕੀਲ ਰਾਹੀਂ ਕੋਰਟ ਵਿੱਚ ਲਿਖ ਕੇ ਦੇ ਦਿੱਤਾ ਕਿ ਸਾਨੂੰ ਇਸ ਤੋਂ ਸਾਡੀ ਜਾਨ ਨੂੰ ਖਤਰਾ ਆ, ਇਸ ਕਰਕੇ ਇਸ ਨੂੰ ਸਾਡੇ ਘਰ ਵਿੱਚ ਨਹੀਂ ਰੱਖਣਾ। ਉਹ ਫੈਸਲਾ ਸਾਡੇ ਹੱਕ ਵਿੱਚ ਹੋ ਗਿਆ, ਪਰ ਹੁਣ ਉਸਨੇ 10 ਲੱਖ ਦੀ ਸ਼ਰਤ ਰੱਖ ਦਿੱਤੀ ਸੀ। ਮੇਰੇ ਮੰਮੀ ਪਾਪਾ ਆਖਣ ਲੱਗੇ, ਚਲੋ ਛੱਡੋ, 10 ਲੱਖ ਦੀ ਇਹ ਸਾਡਾ ਖਹਿੜਾ ਛੁੱਟ ਜਾਵੇ। ਉਹ ਵੀ ਪੈਸਿਆਂ ਦੇ ਲਾਲਚ ਵਿੱਚ ਆ ਕੇ ਤਲਾਕ ਦੇਣ ਲਈ ਤਿਆਰ ਹੋ ਗਏ। ਮੇਰਾ ਮਸਾਂ ਉਸ ਲੜਕੀ ਤੋਂ ਖਹਿੜਾ ਛੁੱਟਿਆ। ਹੁਣ ਫਿਰ ਮੈਂ ਇਕੱਲਾ ਸੀ ਇਸ ਦੁਨੀਆ ਵਿੱਚ। ਰਜਨੀ ਦੇ ਜਾਣ ਦਾ ਮੈਨੂੰ ਕੋਈ ਦੁੱਖ ਨਹੀਂ ਹੋਇਆ। ਦੁੱਖ ਤਾਂ ਮੈਨੂੰ ਰੋਜੀ ਤੇ ਸੰਗੀਤਾ ਦਾ ਹੀ ਰਿਹਾ। ਇਸ ਕਾਰਨ ਮੈਂ ਸ਼ਰਾਬ ਪੀਂਦਾ ਰਿਹਾ। ਅਰਸ਼ ਨੂੰ ਤਾਂ ਕੰਮ ਵਾਲੀ ਹੀ ਸਾਰਾ ਦਿਨ ਸਾਂਭ ਕੇ ਰੱਖਦੀ ਸੀ। ਬਸ ਫਿਰ ਮੇਰੇ ਰਿਸ਼ਤੇ ਦੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਗਈਆਂ। ਜਿੰਨੇ ਰਿਸ਼ਤੇ ਆਉਂਦੇ ਦੇਖ ਕੇ ਸਾਰੇ ਚਲੇ ਜਾਂਦੇ। ਹੁਣ ਤਾਂ ਸਾਰਿਆਂ ਨੂੰ ਇੰਜ ਲੱਗਣ ਲੱਗ ਪਿਆ ਸੀ ਕਿ ਇਹਨਾਂ ਦੇ ਘਰ ਕੋਈ ਕੁੜੀ ਰਹਿ ਹੀ ਨਹੀਂ ਸਕਦੀ। ਇੱਕ ਦਿਨ ਮੇਰੇ ਮੰਮੀ ਪਾਪਾ ਜੀ ਜਗਰਾਤੇ ਤੇ ਗਏ ਹੋਏ ਸੀ। ਮੈਂ ਉਸ ਨੂੰ ਸਵਾ ਕੇ ਫੇਸਬੁੱਕ ਚਲਾ ਰਿਹਾ ਸੀ। ਮੈਨੂੰ ਕਿਸੇ ਲੜਕੀ ਨੇ ਫੇਸਬੁੱਕ ਤੇ ਰਿਕੁਐਸਟ ਭੇਜੀ। ਜਦੋਂ ਤੋਂ ਸੰਗੀਤਾ ਨਾਲ ਮੇਰਾ ਪਿਆਰ ਅਸਫਲ ਰਿਹਾ, ਉਸ ਤੋਂ ਬਾਅਦ ਮੈਂ ਕਿਸੇ ਕੁੜੀ ਦੀ ਰਿਕੁਐਸਟ ਸਵੀਕਾਰ ਨਹੀਂ ਕਰਦਾ ਸੀ। ਮੈਨੂੰ ਪਤਾ ਸੀ ਮੇਰਾ ਪਿਆਰ ਕਦੇ ਵੀ ਸਫਲ ਨਹੀਂ ਹੋਵੇਗਾ। ਮੈਂ ਉਸ ਦਿਨ ਉਸ ਲੜਕੀ ਦੀ ਰਿਕੁਐਸਟ ਨੂੰ ਇਗਨੋਰ ਕਰ ਦਿੱਤਾ। ਅਗਲੇ ਦਿਨ ਉਸਨੇ ਮੈਨੂੰ ਫੇਸਬੁੱਕ ਤੇ ਮੈਸੇਜ ਭੇਜ ਦਿੱਤਾ। ਘੱਟੋ ਘੱਟ ਉਸਨੇ 10 ਮੈਸੇਜ ਭੇਜੇ। ਆਖਿਰਕਾਰ ਮੈਂ ਉਸਦੀ ਰਿਕੁਐਸਟ ਨੂੰ ਸਵੀਕਾਰ ਕਰ ਲਿਆ। ਜਿਉਂ ਹੀ ਮੈਂ ਸਵੀਕਾਰ ਕੀਤਾ, ਉਸਨੇ ਕਾਲ ਕਰ ਲਈ। ਮੈਂ ਕਾਲ ਪਿਕਅਪ ਨਹੀਂ ਕੀਤੀ। ਉਹ ਮੈਨੂੰ ਆਖ ਰਹੀ ਸੀ ਕਿ ਮੈਂ ਤੁਹਾਡੇ ਨਾਲ ਦੋਸਤੀ ਕਰਨੀ ਆ। ਮੈਂ ਉਸਨੂੰ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਸ਼ਾਦੀਸ਼ੁਦਾ ਹਾਂ, ਮੈਂ ਦੋਸਤੀ ਨਹੀਂ ਕਰ ਸਕਦਾ। ਉਹ ਆਖਣ ਲੱਗੀ, ਕੋਈ ਗੱਲ ਨਹੀਂ, ਜੇ ਤੁਸੀਂ ਸ਼ਾਦੀਸ਼ੁਦਾ ਹੋ ਤਾਂ ਆਪਾਂ ਦੋਸਤ ਤਾਂ ਬਣ ਸਕਦੇ ਹਾਂ। ਮੈਂ ਉਸਨੂੰ ਮਨਾ ਕਰਦਾ ਰਿਹਾ, ਪਰ ਹੁਣ ਹੋਰ ਮੈਸੇਜ ਤੇ ਮੈਸੇਜ ਭੇਜਦੀ ਰਹੀ। ਇੱਕ ਦਿਨ ਉਸਨੇ ਮੈਨੂੰ ਵੀਡੀਓ ਕਾਲ ਕਰ ਲਈ। ਜਦੋਂ ਮੈਂ ਵੀਡੀਓ ਕਾਲ ਤੇ ਦੇਖਿਆ, ਮੈਂ ਉਸਨੂੰ ਆਪਣਾ ਦਿਲ ਦੇ ਬੈਠਾ। ਬਹੁਤ ਸੋਹਣੀ ਸੁਨੱਖੀ ਲੜਕੀ ਸੀ। ਮੈਂ ਉਸਨੂੰ ਝੂਠ ਬੋਲਿਆ ਸੀ ਜਦੋਂ ਕਿ ਮੈਂ ਇਕੱਲਾ ਸੀ। ਬਸ ਫਿਰ ਤਾਂ ਉਹ ਸਵੇਰੇ ਸ਼ਾਮ ਮੈਨੂੰ ਕਾਲ ਕਦੇ ਮੈਸੇਜ ਕਰਦੀ ਰਹਿੰਦੀ। ਮੈਨੂੰ ਵੀ ਉਸਦੀ ਕਾਲ ਦੇ ਆਉਣ ਦੀ ਇੰਤਜ਼ਾਰ ਸੀ।
ਹੁਣ ਮੈਂ ਉਸ ਨੂੰ ਆਪਣੀ ਸਾਰੀ ਕਹਾਣੀ ਦੱਸ ਚੁੱਕਿਆ ਸੀ। ਉਹ ਕੁਆਰੀ ਲੜਕੀ ਸੀ, ਮੇਰੇ ਨਾਲ ਵਿਆਹ ਕਰਵਾਉਣ ਲਈ ਜਿੱਦ ਕਰਨ ਲੱਗੀ। ਇੱਕ ਦਿਨ ਮੈਂ ਆਪਣੇ ਛੋਟੇ ਭਰਾ ਨਾਲ ਇਸ ਵਿਸ਼ੇ ਤੇ ਗੱਲ ਕੀਤੀ। ਉਹ ਹੁਣ ਜਵਾਨ ਹੋ ਚੁੱਕਿਆ ਸੀ। ਉਸਨੇ ਆਪਣੀ ਮੰਮੀ ਜੀ ਨਾਲ ਇਸ ਵਿਸ਼ੇ ਤੇ ਗੱਲ ਕੀਤੀ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਹੁਣ ਮੇਰੇ ਮੰਮੀ ਜੀ ਵੀ ਚਾਹੁੰਦੇ ਸੀ ਕਿ ਮੁਕੇਸ਼ ਆਪਣੇ ਆਪ ਹੀ ਕੋਈ ਲੜਕੀ ਲੱਭ ਲਵੇ। ਮੰਮੀ ਜੀ ਨੇ ਮਾਸੀ ਜੀ ਕੋਲ ਆਖ ਦਿੱਤਾ ਕਿ ਇਸ ਨੂੰ ਜੇ ਕੋਈ ਲੜਕੀ ਪਸੰਦ ਆ ਤਾਂ ਉਹ ਰਿਸ਼ਤਾ ਕਰਵਾ ਸਕਦਾ ਹੈ। ਮੈਂ ਉਸ ਲੜਕੀ ਨੂੰ ਆਖਿਆ ਤੇ ਤੂੰ ਵੀ ਆਪਣੇ ਮਾਪਿਆਂ ਨਾਲ ਗੱਲ ਕਰ ਲਾ। ਉਸਦੇ ਘਰ ਦੇ ਆਖਣ ਲੱਗੇ ਕਿ ਉਹਨਾਂ ਨੇ ਤਾਂ ਸਾਰੇ ਸ਼ਹਿਰ ਵਿੱਚ ਬਦਨਾਮੀ ਹੋਈ ਪਈ ਆ, ਉਹ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਕੀ ਕਰੇਗੀ? ਤੈਨੂੰ ਉੱਥੇ ਕੀ ਮਾਨ ਸਤਿਕਾਰ ਨਹੀਂ ਮਿਲਣਾ। ਉਸਦੇ ਮਾਪਿਆਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨ ਰਹੀ ਸੀ। ਇੱਕ ਦਿਨ ਉਸਨੇ ਮੈਨੂੰ ਕਾਲ ਕਰਕੇ ਆਖਿਆ, ਮੁਕੇਸ਼, ਮੈਨੂੰ ਆ ਕੇ ਤੂੰ ਕਿਸੇ ਵੀ ਸਮੇਂ ਲੈ ਜਾਵਾ, ਮੈਂ ਤੇਰੇ ਨਾਲ ਜਾਣ ਲਈ ਤਿਆਰ ਹਾਂ। ਇਸ ਤਰ੍ਹਾਂ ਮੇਰੇ ਮਾਪੇ ਮੇਰਾ ਰਿਸ਼ਤਾ ਤੇਰੇ ਨਾਲ ਨਹੀਂ ਕਰਨਗੇ। ਮੈਂ ਵੀ ਆਪਣੇ ਮੰਮੀ ਜੀ ਨਾਲ ਇਸ ਵਿਸ਼ੇ ਤੇ ਗੱਲ ਕੀਤੀ। ਮੰਮੀ ਜੀ ਨੇ ਮੈਨੂੰ ਹਾਂ ਕਰ ਦਿੱਤੀ। ਜਦੋਂ ਮੈਂ ਆਪਣੇ ਮੰਮੀ ਜੀ ਨਾਲ ਗੱਲ ਕੀਤੀ ਕਿ ਮੈਂ ਉਸ ਕੁੜੀ ਨੂੰ ਘਰੋਂ ਲੈ ਕੇ ਆਉਣਾ ਆ ਉਸਦੇ ਮਾਪਿਆਂ ਤੋਂ ਚੋਰੀ, ਮੰਮੀ ਜੀ ਮੈਨੂੰ ਆਖਣ ਲੱਗੇ, ਨਹੀਂ, ਇਦਾਂ ਦਾ ਕੋਈ ਕੰਮ ਨਹੀਂ ਕਰਨਾ। ਅਸੀਂ ਤਾਂ ਸ਼ਹਿਰ ਵਿੱਚ ਪਹਿਲਾਂ ਹੀ ਬਹੁਤ ਬਦਨਾਮ ਆ। ਤੂੰ ਉਸ ਲੜਕੀ ਨੂੰ ਆਖ ਕੇ ਆਪਣੇ ਘਰ ਦੇ ਨਾਲ ਗੱਲ ਕਰ ਲਵੇ। ਮੈਂ ਆਪਣੇ ਮੰਮੀ ਜੀ ਨੂੰ ਆਖ ਦਿੱਤਾ ਆ ਕਿ ਗੱਲ ਤਾਂ ਉਸਨੇ ਕਰ ਲਈ, ਪਰ ਉਸਦੇ ਘਰ ਦੇ ਨਹੀਂ ਮੰਨਦੇ। ਆਪਣੇ ਮੰਮੀ ਜੀ ਨੂੰ ਆਖਿਆ, ਤੁਸੀਂ ਮੰਮੀ ਜੀ ਉਹਨਾਂ ਦੇ ਘਰ ਜਾਵੋ। ਉਹ ਮੇਰੀ ਗੱਲ ਨੂੰ ਨਹੀਂ ਮੰਨੇ। ਮੇਰੀ ਮੰਮੀ ਜੀ ਆਪਣੀ ਆਕੜ ਰੱਖਦੇ ਸੀ। ਉਹ ਆਖਣ ਲੱਗੇ, ਮੈਂ ਕਦੇ ਵੀ ਕਿਸੇ ਦੇ ਦਰਵਾਜ਼ੇ ਤੇ ਜਾ ਕੇ ਭੀਖ ਨਹੀਂ ਮੰਗਣੀ। ਜੇ ਗੱਲ ਕਰਨੀ ਆ, ਉਹ ਆਪ ਆਪਣੇ ਮਾਪਿਆਂ ਨਾਲ ਗੱਲ ਕਰੇ। ਜੇ ਮੈਨੂੰ ਘਰ ਗਈ ਨੂੰ ਉਹਨਾਂ ਨੇ ਕੁਝ ਆਖ ਦਿੱਤਾ ਤਾਂ ਮੈਂ ਬਰਦਾਸ਼ਤ ਨਹੀਂ ਕਰ ਸਕਾਂਗੀ। ਇਸ ਕਰਕੇ ਤੂੰ ਆਪਣਾ ਮਸਲਾ ਆਪ ਹੱਲ ਕਰ। ਮੈਂ ਉਸ ਨੂੰ ਸਵੀਕਾਰ ਜ਼ਰੂਰ ਕਰ ਲਵਾਂਗੀ। ਹੁਣ ਉਸਦੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ। ਉਹਨਾਂ ਨੇ ਉਸ ਤੋਂ ਫੋਨ ਵੀ ਲੈ ਲਿਆ। ਹੁਣ ਮੇਰੀ ਫੋਨ ਤੇ ਵੀ ਕੋਈ ਗੱਲ ਨਹੀਂ ਹੁੰਦੀ ਸੀ। ਮੈਨੂੰ ਸਮਝ ਨਹੀਂ ਲੱਗਦੀ ਸੀ ਕਿ ਮੈਂ ਉਸ ਲੜਕੀ ਨਾਲ ਕਿਵੇਂ ਗੱਲ ਕਰਾਂ। ਮੈਂ ਇਹ ਗੱਲ ਆਪਣੀ ਮਾਸੀ ਜੀ ਨਾਲ ਕੀਤੀ। ਮਾਸੀ ਜੀ ਨੂੰ ਮੈਂ ਮਨਾ ਲਿਆ ਆਪਣੇ ਨਾਲ ਜਾਣ ਲਈ ਉਹਨਾਂ ਦੇ ਘਰ। ਮਾਸੀ ਜੀ ਮੇਰੀ ਗੱਲ ਨਾਲ ਸਹਿਮਤ ਹੋ ਗਏ। ਉਹ ਮੇਰੇ ਨਾਲ ਉਹਨਾਂ ਦੇ ਘਰ ਜਾਣ ਲਈ ਤਿਆਰ ਹੋ ਗਏ। ਮੈਂ ਤੇ ਮੇਰੀ ਮਾਸੀ ਜੀ ਉਸ ਲੜਕੀ ਦੇ ਘਰ ਗਏ। ਘਰ ਨੂੰ ਬਾਹਰੋਂ ਤਾਲਾ ਲੱਗਿਆ ਹੋਇਆ ਸੀ। ਅਸੀਂ ਆਂਢਣਾ ਗੁਆਂਢਣਾਂ ਨੂੰ ਪੁੱਛਿਆ, ਕਿਸੇ ਨੇ ਵੀ ਗੁਆਂਢੀ ਨੇ ਉਹਨਾਂ ਬਾਰੇ ਕੁਝ ਨਹੀਂ ਦੱਸਿਆ। ਮੈਂ ਤੇ ਮੇਰੇ ਮਾਸੀ ਜੀ ਲਗਾਤਾਰ 2-3 ਦਿਨ ਉਹਨਾਂ ਦੇ ਘਰ ਜਾਂਦੇ ਰਹੇ। ਘਰ ਨੂੰ ਜਿਉਂ ਦਾ ਤਿਉਂ ਤਾਲਾ ਲੱਗਿਆ ਹੋਇਆ ਸੀ। ਜਦੋਂ ਉਹਨਾਂ ਦੇ ਘਰ ਦੇ ਸਾਹਮਣੇ ਖੜਾ ਸੀ ਤਾਂ ਉਹ ਸਾਡੇ ਕੋਲ ਮੈਲੇ ਕੱਪੜਿਆਂ ਵਾਲੀ ਔਰਤ ਆ ਕੇ ਪੁੱਛਣ ਲੱਗੀ, ਭੈਣ ਜੀ ਕੀ ਗੱਲ ਆ, ਤੁਸੀਂ ਕਿਸ ਨੂੰ ਮਿਲਣਾ ਚਾਹੁੰਦੇ ਹੋ? ਮੈਂ ਦੱਸਿਆ, ਅਸੀਂ ਇਸ ਘਰ ਵਾਲਿਆਂ ਨੂੰ ਮਿਲਣਾ ਚਾਹੁੰਦੇ ਹਾਂ, ਤੁਹਾਨੂੰ ਪਤਾ ਹੀ ਹੈ ਕਿੱਥੇ ਗਏ ਨੇ? ਜੀ ਮੈਂ ਇਸ ਘਰ ਦੇ ਵਿੱਚ ਸਫਾਈ ਦਾ ਕੰਮ ਕਰਦੀ ਹਾਂ। ਮੈਨੂੰ ਤਾਂ ਬਸ ਇਹੀ ਦੱਸ ਕੇ ਗਏ ਸੀ ਕਿ ਅਸੀਂ 3 ਦਿਨ ਲਈ ਬਾਹਰ ਕਿਤੇ ਚੱਲੇ ਹਾਂ, ਸਾਡੇ ਘਰ ਦਾ ਖਿਆਲ ਰੱਖਣਾ।
ਮੈਂ ਉਸ ਕੰਮ ਵਾਲੀ ਨੂੰ ਪੁੱਛਿਆ ਕਿ ਇਹਨਾਂ ਦੀ ਜੋ ਲੜਕੀ ਆ, ਉਹ ਵੀ ਨਾਲ ਹੀ ਗਈ ਆ? ਕੰਮ ਵਾਲੀ ਨੇ ਆਖਿਆ, ਹਾਂ, ਉਹ ਵੀ ਨਾਲ ਹੀ ਗਈ ਆ, ਸ਼ਾਇਦ ਉਸ ਦਾ ਵਿਆਹ ਵੀ ਕਰਨ ਗਏ ਨੇ। ਜਦੋਂ ਸਾਨੂੰ ਕੰਮ ਵਾਲੀ ਨੇ ਵਿਆਹ ਕਰਨ ਬਾਰੇ ਗੱਲ ਕੀਤੀ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕਦੀ ਜਾਪੀ। ਸਿਰ ਚਕਰਾਉਣ ਲੱਗਿਆ। ਮੈਨੂੰ ਸਮਝ ਨਾ ਲੱਗੇ ਮੈਂ ਕਰਾਂ ਤਾਂ ਕੀ ਕਰਾਂ। ਰਿਤੂ ਦੇ ਨੰਬਰ ਤੋਂ ਬਹੁਤ ਵਾਰੀ ਗੱਲ ਕੀਤੀ, ਉਸ ਦਾ ਫੋਨ ਬੰਦ ਆ ਰਿਹਾ ਸੀ। ਮੈਂ ਉਸ ਕੰਮ ਵਾਲੀ ਤੋਂ ਉਹਨਾਂ ਦੇ ਘਰਦਿਆਂ ਦਾ ਫੋਨ ਨੰਬਰ ਮੰਗਿਆ। ਅਨਪੜ੍ਹ ਔਰਤ ਸੀ, ਉਸਨੇ ਮੈਨੂੰ ਆਖ ਦਿੱਤਾ ਕਿ ਫੋਨ ਨੰਬਰ ਤਾਂ ਮੈਨੂੰ ਜ਼ੁਬਾਨੀ ਯਾਦ ਨਹੀਂ, ਸਾਡੇ ਘਰ ਹੀ ਫੋਨ ਵਿੱਚ ਉਹਨਾਂ ਦਾ ਨੰਬਰ ਆ। ਅਸੀਂ ਉਸ ਔਰਤ ਦੀ ਮਿੰਨਤ ਕੀਤੀ ਕਿ ਤੂੰ ਸਾਡੇ ਨਾਲ ਚੱਲ, ਸਾਨੂੰ ਆਪਣੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਦੇ ਦੇ, ਅਸੀਂ ਬਹੁਤ ਜ਼ਰੂਰੀ ਗੱਲ ਕਰਨੀ ਆ। ਔਰਤ ਸਾਡੇ ਨਾਲ ਤੁਰ ਪਈ। ਅਸੀਂ ਉਸ ਦੇ ਪਿੱਛੇ ਪਿੱਛੇ ਉਸ ਦੇ ਘਰ ਪਹੁੰਚ ਗਏ। ਘਰ ਵੀ ਨਜ਼ਦੀਕ ਹੀ ਸੀ। ਅਸੀਂ ਉਸ ਤੋਂ ਉਸ ਦੇ ਮੰਮੀ ਦਾ ਨੰਬਰ ਲਿਆ। ਮੈਂ ਆਪਣੇ ਫੋਨ ਤੇ ਉਸ ਦਾ ਨੰਬਰ ਨਹੀਂ ਮਿਲਾਇਆ, ਮੇਰੇ ਮਾਸੀ ਜੀ ਨੇ ਆਪਣੇ ਫੋਨ ਤੋਂ ਉਹ ਨੰਬਰ ਮਿਲਾਇਆ। ਜਦੋਂ ਮਾਸੀ ਜੀ ਦਾ ਮਿਲਾਇਆ ਹੋਇਆ ਨੰਬਰ ਉਸ ਦੀ ਮੰਮੀ ਨੇ ਉਠਾ ਲਿਆ ਤੇ ਮਾਸੀ ਜੀ ਨੇ ਉਹਨਾਂ ਨੂੰ ਆਖਿਆ ਕਿ ਅਸੀਂ ਰਿਤੂ ਦੇ ਰਿਸ਼ਤੇ ਬਾਰੇ ਗੱਲ ਕਰਨ ਆਏ ਹਾਂ, ਅਸੀਂ ਤਾਂ ਉਸ ਦਾ ਵਿਆਹ ਕਰਨ ਲੱਗੇ ਹਾਂ। ਲੜਕਾ ਦੇਖ ਲਿਆ, ਲੜਕਾ ਸਾਨੂੰ ਵੀ ਪਸੰਦ ਆ, ਰਿਤੂ ਨੂੰ ਵੀ ਪਸੰਦ ਆ। ਰਿਤੂ ਨੇ ਮੈਨੂੰ ਆਪਣੇ ਪਿਆਰ ਦੀ ਗੱਲ ਦੱਸ ਦਿੱਤੀ ਸੀ। ਇਹ ਲੜਕਾ ਇਸਦੇ ਪਾਪਾ ਨੇ ਪਸੰਦ ਕਰ ਲਿਆ ਤੇ ਉਸ ਦਾ ਇਹ ਵਿਆਹ ਕਰਨ ਲੱਗੇ ਨੇ, ਕਿਸੇ ਹੋਟਲ ਵਿੱਚ ਰੁਕੇ ਹੋਏ ਨੇ। ਮਾਸੀ ਜੀ ਨੇ ਬੜੇ ਪਿਆਰ ਨਾਲ ਪੁੱਛਿਆ, ਭੈਣ ਜੀ ਕਿਸ ਹੋਟਲ ਵਿੱਚੋਂ? ਉਸਦੇ ਮੰਮੀ ਨੇ ਵੀ ਹੋਟਲ ਦਾ ਨਾਮ ਦੱਸ ਦਿੱਤਾ। ਉਸਦੀ ਮੰਮੀ ਚਾਹੁੰਦੀ ਸੀ ਕਿ ਰਿਤੂ ਦਾ ਰਿਸ਼ਤਾ ਮੁਕੇਸ਼ ਨਾਲ ਹੋ ਜਾਵੇ, ਪਰ ਉਸਦੇ ਪਾਪਾ ਨਹੀਂ ਮੰਨਦੇ ਸੀ। ਕਿਤੋਂ ਵੀ ਮੰਮੀ ਨੇ ਮੇਰੇ ਮਾਸੀ ਜੀ ਨੂੰ ਆਖਿਆ ਕਿ ਤੁਸੀਂ ਰਾਜਸਥਾਨ ਦੇ ਵਿੱਚ ਉਦੈਪੁਰ ਵਿਖੇ ਨੀਲਗਿਰੀ ਹੋਟਲ ਵਿੱਚ ਜਲਦੀ ਤੋਂ ਜਲਦੀ ਪਹੁੰਚ ਜਾਓ, ਅੱਜ ਮਹਿੰਦੀ ਦੀ ਰਸਮ ਕੀਤੀ ਆ। ਮੈਂ ਤੇ ਮਾਸੀ ਜੀ ਨੇ ਘਰ ਆ ਕੇ ਗੱਲ ਕੀਤੀ ਤੇ ਅਸੀਂ ਕਿਰਾਏ ਤੇ ਗੱਡੀ ਕਰਕੇ ਉਦੈਪੁਰ ਨੂੰ ਰਵਾਨਾ ਹੋ ਗਏ। ਮੁਕੇਸ਼ ਰੀਨਾ ਨੂੰ ਦੱਸ ਰਿਹਾ ਸੀ ਤੇ ਰੀਨਾ ਸੁਣ ਸੁਣ ਕੇ ਹੈਰਾਨ ਪਰੇਸ਼ਾਨ ਹੋਈ ਜਾ ਰਹੀ ਸੀ। ਰੀਨਾ ਨੇ ਪੁੱਛਿਆ, ਮੁਕੇਸ਼ ਅੱਗੇ ਦੱਸੋ ਹੋਇਆ ਕੀ ਤੁਹਾਡੇ ਨਾਲ? ਜਦੋਂ ਅਸੀਂ ਉਦੈਪੁਰ ਪਹੁੰਚ ਗਏ ਸੀ, ਉਦੈਪੁਰ ਪਹੁੰਚਣ ਲਈ ਸਾਨੂੰ 14 ਘੰਟੇ ਲੱਗ ਗਏ ਸੀ। ਬਸ ਉਸ ਲੜਕੀ ਦੇ ਫੇਰੇ ਹੋਣ ਨੂੰ ਸਿਰਫ 2 ਘੰਟੇ ਹੀ ਬਚੇ ਸੀ। ਮੇਰੇ ਮਾਸੀ ਜੀ ਨੇ ਜਾ ਕੇ ਕੁੜੀ ਦੇ ਮੰਮੀ ਜੀ ਨੂੰ ਕਾਲ ਕੀਤੀ। ਉਸਨੇ ਦੱਸਿਆ ਕਿ ਰਿਤੂ ਪਾਰਲਰ ਦੇ ਹੀ ਗਈ ਹੋਈ ਆ, ਤੁਸੀਂ ਉੱਥੇ ਹੀ ਮਿਲ ਲਓ। ਉਸ ਸਮੇਂ ਸਾਰੇ ਤਿਆਰ ਹੋ ਰਹੇ ਸੀ। ਰਿਤੂ ਨੂੰ ਪਾਰਲਰ ਹੀ ਮਿਲਣ ਚਲੇ ਗਏ। ਜਦੋਂ ਰਿਤੂ ਨੇ ਮੈਨੂੰ ਦੇਖਿਆ, ਉਹ ਬੜੀ ਖੁਸ਼ ਹੋਈ ਤੇ ਉਸਨੇ ਮਾਸੀ ਜੀ ਨੂੰ ਕਿਹਾ ਕਿ ਮੈਂ ਬਿਲਕੁਲ ਤਿਆਰ ਹਾਂ। ਰਿਤੂ ਨੇ ਪਾਰਲਰ ਨੂੰ ਪੇਮੈਂਟ ਕੀਤੀ ਤੇ ਮੇਰੀ ਗੱਡੀ 'ਚ ਜਾ ਕੇ ਬੈਠ ਗਈ। ਮੈਂ ਤੇ ਮੇਰੇ ਮਾਸੀ ਜੀ ਦੀ ਰਿਤੂ ਨੂੰ ਲੈ ਕੇ ਅਸੀਂ ਪੰਜਾਬ ਨੂੰ ਆ ਰਹੇ ਸੀ। ਉਧਰ ਜਦ ਬਹੁਤ ਸਮਾਂ ਹੋ ਚੁੱਕਿਆ ਸੀ, ਰਿਤੂ ਘਰ ਨਹੀਂ ਪਹੁੰਚੀ। ਰਿਤੂ ਨੂੰ ਪਾਰਲਰ ਤੇ ਲੈਣ ਲਈ ਉਸਦੇ ਰਿਸ਼ਤੇਦਾਰ ਮਾਮੇ ਦਾ ਲੜਕਾ ਆਇਆ। ਪਾਰਲਰ ਨੇ ਦੱਸਿਆ ਕਿ ਉਹ ਤਾਂ 1 ਘੰਟਾ ਪਹਿਲਾਂ ਜਾ ਚੁੱਕੀ ਆ, ਮੈਨੂੰ ਕੁਝ ਨਹੀਂ ਪਤਾ ਉਹ ਕਿਸ ਨਾਲ ਗਈ ਆ, ਇੱਥੋਂ ਉੱਠ ਕੇ ਉਹ ਬਾਹਰ ਚਲੀ ਗਈ ਸੀ। ਉਸਦੇ ਮਾਮੇ ਦੇ ਲੜਕੇ ਨੇ ਘਰ ਫੋਨ ਕੀਤਾ ਕਿ ਰਿਤੂ ਤਾਂ ਇੱਥੇ ਹੈ ਹੀ ਨਹੀਂ। ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸਾਰੇ ਰਿਤੂ ਦੀ ਭਾਲ ਕਰਨ ਲੱਗੇ। ਰਿਤੂ ਨੂੰ ਫੋਨ ਕਰ ਰਹੇ ਸੀ, ਪਰ ਰਿਤੂ ਦਾ ਫੋਨ ਤਾਂ ਘਰ ਵਿੱਚ ਹੀ ਪਿਆ ਸੀ।
ਰਿਤੂ ਦੇ ਪਿਤਾ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਉਹ ਹੁਣ ਕੀ ਕਰੇ। ਰਿਤੂ ਦੀ ਮੰਮੀ ਨੂੰ ਤਾਂ ਸਾਰੀ ਕਹਾਣੀ ਦਾ ਪਤਾ ਸੀ, ਪਰ ਉਸਦੇ ਪਿਤਾ ਨੂੰ ਕੁਝ ਵੀ ਪਤਾ ਨਹੀਂ ਸੀ। ਉਸਦੇ ਪਿਤਾ ਨੂੰ ਹੁਣ ਸ਼ੱਕ ਜ਼ਰੂਰ ਹੋ ਗਿਆ ਸੀ ਕਿ ਮੁਕੇਸ਼ ਨਾਲ ਹੀ ਉਸਦਾ ਪਿਆਰ ਸੀ, ਉਹ ਮੁਕੇਸ਼ ਉਸ ਨੂੰ ਲੈਣ ਆ ਗਿਆ ਹੋਵੇਗਾ। ਜਦੋਂ ਉਹ ਰਸਤੇ ਵਿੱਚ ਆ ਰਹੇ ਸੀ, ਮਾਸੀ ਜੀ ਨੇ ਮੁਕੇਸ਼ ਨੂੰ ਇੱਕ ਗੁਰਦੁਆਰਾ ਸਾਹਿਬ ਗੱਡੀ ਰੋਕਣ ਲਈ ਆਖਿਆ। ਮਾਸੀ ਜੀ ਨੇ ਸੋਚਿਆ ਕਿ ਪਹਿਲਾਂ ਇਹਨਾਂ ਦੀਆਂ ਲਾਵਾਂ ਕਰਵਾ ਦਿੱਤੀਆਂ ਜਾਣ, ਫੇਰੇ ਕਰਵਾਉਣ ਲਈ ਤਾਂ ਸਮਾਂ ਵੀ ਲੱਗਦਾ ਆ ਤੇ ਮੰਦਰ ਵੀ ਨੇੜੇ ਤੇੜੇ ਕੋਈ ਨਹੀਂ ਸੀ। ਮਾਸੀ ਜੀ ਨੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਨਾਲ ਲਾਵਾਂ ਸੰਬੰਧੀ ਗੱਲ ਕੀਤੀ। ਗ੍ਰੰਥੀ ਨੇ ਅੱਧੇ ਘੰਟੇ ਦੇ ਵਿੱਚ ਹੀ ਲਾਵਾਂ ਪੜ੍ਹ ਦਿੱਤੀਆਂ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਮੈਰਿਜ ਸਰਟੀਫਿਕੇਟ ਵੀ ਦੇ ਦਿੱਤਾ। ਉਧਰ ਰੀਨਾ ਦਾ ਪਿਤਾ ਥਾਣੇ ਰਿਪੋਰਟ ਦਰਜ ਕਰਵਾਇਆ। ਪੁਲਿਸ ਉਹਨਾਂ ਦੀ ਭਾਲ ਕਰਨ ਲੱਗੀ ਤਾਂ ਉਹ ਸਾਰੇ ਨਾਕਿਆਂ ਤੇ ਕਾਲ ਕਰਕੇ ਗੱਡੀ ਨੂੰ ਰੋਕਣ ਲਈ ਕਿਹਾ। ਰਿਤੂ ਦੇ ਪਿਤਾ ਨੇ ਗੱਡੀ ਦਾ ਨੰਬਰ ਕਿਸੇ ਦੋਸਤ ਮਿੱਤਰ ਤੋਂ ਹੀ ਮੰਗਵਾ ਲਿਆ ਸੀ। ਇੱਕ ਘੰਟਾ ਬੀਤ ਚੁੱਕਿਆ ਸੀ। ਉਸਦੀ ਮੰਮੀ ਆਖਣ ਲੱਗੀ, ਪਾਰਲਰ ਆਖਦੀ ਹੈ ਕਿ ਮੇਰੇ ਕੋਲ ਚਲੀ ਆਈ। ਕਿਸੇ ਨੂੰ ਸਮਝ ਨਾ ਲੱਗੀ ਕਿ ਲੜਕੀ ਗਈ ਤਾਂ ਕਿੱਥੇ ਚਲੀ ਗਈ। ਬਸ ਰਿਤੂ ਦੀ ਮੰਮੀ ਨੂੰ ਜ਼ਰੂਰ ਪਤਾ ਸੀ ਕਿ ਰਿਤੂ ਨੂੰ ਕੌਣ ਲੈ ਗਿਆ। ਅਸੀਂ ਪੰਜਾਬ ਨੂੰ ਆ ਰਹੇ ਸੀ। ਸਾਨੂੰ ਡਰ ਲੱਗ ਰਿਹਾ ਸੀ ਕਿ ਅਸੀਂ ਪੰਜਾਬ ਨੂੰ ਆ ਰਹੇ ਸੀ ਤਾਂ ਮਾਸੀ ਜੀ ਨੇ ਸਾਨੂੰ ਸਲਾਹ ਦਿੱਤੀ ਕਿ ਆਪਾਂ ਪੰਜਾਬ ਵਿੱਚ ਨਹੀਂ ਜਾਣਾ, ਆਪਾਂ ਦਿੱਲੀ ਚੱਲਦੇ ਹਾਂ। ਮੇਰੇ ਮਾਮਾ ਜੀ ਰਹਿੰਦੇ ਸੀ। ਜਦੋਂ ਅਸੀਂ ਦਿੱਲੀ ਮਾਮਾ ਜੀ ਦੇ ਘਰ ਪਹੁੰਚ ਗਏ, ਮਾਸੀ ਜੀ ਡਰਾਈਵਰ ਕਰਕੇ ਦਿੱਲੀ ਤੋਂ ਪੰਜਾਬ ਆ ਗਏ, ਪਰ ਮੈਂ ਤੇ ਰਿਤੂ ਅਸੀਂ ਦੋਨੋਂ ਦਿੱਲੀ ਵਿੱਚ ਮਾਮਾ ਜੀ ਕੋਲ ਹੀ ਠਹਿਰ ਗਏ। ਮੈਂ ਦਫ਼ਤਰ ਤੋਂ ਇੱਕ ਹਫ਼ਤੇ ਦੀ ਮੈਡੀਕਲ ਛੁੱਟੀ ਲਈ ਹੋਈ ਸੀ। ਇੱਕ ਹਫ਼ਤਾ ਮੈਂ ਦਿੱਲੀ ਰਿਹਾ। ਇਸ ਤੋਂ ਬਾਅਦ ਮੈਂ ਪੰਜਾਬ ਵਿੱਚ ਆ ਗਿਆ। ਘਰ ਮੁੜ ਆ ਕੇ ਆਪਣੇ ਮੰਮੀ ਪਾਪਾ ਨਾਲ ਸਲਾਹ ਕੀਤੀ ਕਿ ਮੈਂ ਹੁਣ ਕੀ ਕਰਾਂ, ਇਸ ਨੂੰ ਆਪਣੇ ਘਰ ਵਿੱਚ ਕਿਵੇਂ ਲੈ ਕੇ ਆਵਾਂ। ਮੇਰੇ ਮੰਮੀ ਪਾਪਾ ਜੀ ਨੇ ਇਹ ਸਲਾਹ ਦਿੱਤੀ, ਪਹਿਲਾਂ ਤੂੰ ਕੋਰਟ ਮੈਰਿਜ ਕਰਵਾ ਲਾ, ਫਿਰ ਹੀ ਤੂੰ ਘਰ ਲੈ ਕੇ ਆਵੀਂ। ਮੈਂ ਦਫ਼ਤਰ ਵਿੱਚ 2-4 ਦਿਨ ਲਗਾ ਕੇ ਵਾਪਸ ਦਿੱਲੀ ਚਲਾ ਗਿਆ। ਮੈਂ ਆਪਣੇ ਮਾਮਾ ਜੀ ਨਾਲ ਸਲਾਹ ਕੀਤੀ। ਮਾਮਾ ਜੀ ਨੇ ਸਾਡੀ ਕੋਰਟ ਮੈਰਿਜ ਕਰਵਾ ਦਿੱਤੀ। ਕੋਰਟ ਮੈਰਿਜ ਕਰਵਾ ਕੇ ਪੰਜਾਬ ਆਪਣੇ ਘਰ ਆ ਗਏ। ਪਰ ਮੇਰੇ ਮੰਮੀ ਪਾਪਾ ਨੇ ਮੈਨੂੰ ਪਹਿਲਾਂ ਹੀ ਇੱਕ ਫਲੈਟ ਕਿਰਾਏ ਤੇ ਲੈ ਕੇ ਦੇ ਦਿੱਤਾ ਸੀ। ਉਹ ਇਸ ਕੇਸ ਵਿੱਚੋਂ ਬਾਹਰ ਰਹਿਣਾ ਚਾਹੁੰਦੇ ਸੀ। ਪਤਾ ਨਹੀਂ ਕਿ ਮੈਂ ਕਿਸੇ ਨੇ ਸਾਡੇ ਰਹਿਣ ਬਾਰੇ ਸੂਹ ਦੇ ਦਿੱਤੀ। ਪੁਲਿਸ ਸਾਡੇ ਘਰ ਇੱਕ ਦਿਨ ਸਵੇਰੇ ਪਹੁੰਚ ਗਈ। ਸਾਨੂੰ ਥਾਣੇ ਵਿੱਚ ਪਹੁੰਚਣ ਲਈ ਆਖਿਆ। ਰਿਤੂ ਦੇ ਪਿਤਾ ਨੇ ਮੇਰੇ ਤੇ ਥਾਣੇ ਸ਼ਿਕਾਇਤ ਦਰਜ ਕਰਵਾਈ, ਮੇਰੀ ਧੀ ਨੂੰ ਮੁਕੇਸ਼ ਨੇ ਅਗਵਾ ਕੀਤਾ। ਉੱਥੇ ਰਿਤੂ ਤੋਂ ਪੁੱਛਿਆ ਗਿਆ ਤਾਂ ਰਿਤੂ ਨੇ ਸਾਫ਼-ਸਾਫ਼ ਆਖ ਦਿੱਤਾ ਕਿ ਮੁਕੇਸ਼ ਮੇਰਾ ਪਤੀ ਆ, ਮੈਂ ਇਸ ਨਾਲ ਵਿਆਹ ਕਰਵਾਇਆ ਆ, ਇਸ ਨਾਲ ਹੀ ਰਹਿਣਾ ਚਾਹੁੰਦੀ ਆ। ਜਦੋਂ SHO ਨੇ ਰਿਤੂ ਦੇ ਬਿਆਨ ਲਏ ਤਾਂ ਫੈਸਲਾ ਮੇਰੇ ਹੱਕ ਵਿੱਚ ਹੋ ਗਿਆ। ਅਸੀਂ ਵਾਪਸ ਆਪਣੇ ਘਰ ਆ ਗਏ। ਰਿਤੂ ਦੇ ਮਾਪੇ ਤੇ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਸਿਰ ਨੀਵਾਂ ਪਾ ਲਿਆ। ਉਹ ਵੀ ਆਪਣੇ ਆਪਣੇ ਘਰ ਨੂੰ ਚਲੇ ਗਏ। ਜਿਸ ਫਲੈਟ ਵਿੱਚ ਅਸੀਂ ਰਹਿੰਦੇ ਸੀ, ਉਹ ਸਿਰਫ ਇੱਕ ਮਹੀਨੇ ਵਾਸਤੇ ਹੀ ਕਿਰਾਏ ਤੇ ਲਿਆ ਸੀ, ਪਰ ਅਸੀਂ ਮੰਮੀ ਪਾਪਾ ਕੋਲ ਹੀ ਲੈਣਾ ਜ਼ਰੂਰੀ ਸਮਝਿਆ, ਕਿਉਂਕਿ ਮਾਂ ਅਰਸ਼ ਦੀ ਵੀ ਦੇਖਭਾਲ ਕਰਨੀ ਸੀ। ਮੇਰੇ ਮਾਪਿਆਂ ਨੂੰ ਪਤਾ ਸੀ ਕਿ ਜੇ ਰਿਤੂ ਮੇਰੇ ਪਿੱਛੇ ਆਪਣੇ ਮਾਪਿਆਂ ਨੂੰ ਛੱਡ ਕੇ ਸਾਡੇ ਘਰ ਆਈ, ਪਰ ਮੇਰੇ ਮੰਮੀ ਜੀ ਦੇ ਸੁਭਾਅ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ।
ਤਾਂ ਉਹਨਾਂ ਤੇ ਵੱਡਾ ਇਲਜ਼ਾਮ ਵੀ ਲੱਗ ਚੁੱਕਿਆ ਸੀ। ਜੇਲ੍ਹ ਵੀ ਰਹਿ ਆਏ ਸੀ। ਸਾਰੇ ਸ਼ਹਿਰ ਵਿੱਚ ਬਦਨਾਮੀ ਹੋ ਚੁੱਕੀ ਸੀ, ਪਰ ਉਹਨਾਂ ਦਾ ਸੁਭਾਅ ਫਿਰ ਵੀ ਨਹੀਂ ਬਦਲਿਆ। 4 ਕੁ ਦਿਨ ਰੀਤੂ ਨੂੰ ਬਹੁਤ ਵਧੀਆ ਬੁਲਾਇਆ ਚਲਾਇਆ, ਫਿਰ ਉਹੀ ਹਾਲ। ਰੀਤੂ ਸਵੇਰੇ 5 ਵਜੇ ਉੱਠਦੀ ਸੀ, ਮੰਮੀ ਪਾਪਾ ਦਾ ਨਾਸ਼ਤਾ ਤਿਆਰ ਕਰਦੀ ਸੀ, ਮੇਰੇ ਮੰਮੀ ਪਾਪਾ ਦਾ ਟਿਫਨ ਪੈਕ ਕਰਨਾ। ਸਾਡੇ ਜਾਣ ਤੋਂ ਮਗਰੋਂ ਉਸਨੇ ਅਰਸ਼ ਦੀ ਸਾਂਭ ਸੰਭਾਲ ਕਰਨੀ। ਅਰਸ਼ ਨੂੰ ਹੁਣ ਕੰਮ ਵਾਲੀ ਨਹੀਂ ਸੰਭਾਲਦੀ ਸੀ, ਹੁਣ ਇਸ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਵੀ ਰੀਤੂ ਨੇ ਆਪਣੇ ਸਿਰ ਤੇ ਲੈ ਲਈ ਸੀ। ਰੀਤੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ ਸੀ। ਮੇਰੇ ਮੰਮੀ ਜੀ ਸਕੂਲ ਤੋਂ 3 ਵਜੇ ਘਰ ਆ ਜਾਂਦੇ ਸੀ। ਘਰ ਆਉਂਦੇ ਹੀ ਘਰ ਦੇ ਵਿੱਚ ਤੂਫਾਨ ਲਿਆ ਦਿੰਦੇ ਸੀ। ਸਾਰਾ ਦਿਨ ਰੀਤੂ ਨੂੰ ਆਪਣੇ ਕੰਮਾਂ ਵਿੱਚ ਲਾਈ ਰੱਖਣਾ। ਉਹ ਕੰਮ ਕਰ ਲੈ ਸਾਰਾ ਦਿਨ, ਰੀਤੂ ਨੂੰ ਆਰਾਮ ਕਰਨ ਲਈ ਵੀ 1 ਮਿੰਟ ਦਾ ਸਮਾਂ ਨਹੀਂ ਸੀ। ਰੀਤੂ ਫਿਰ ਵੀ ਬਹੁਤ ਖੁਸ਼ ਰਹਿੰਦੀ ਸੀ। ਰੀਤੂ ਮੈਨੂੰ ਬਹੁਤ ਪਿਆਰ ਕਰਦੀ ਸੀ। ਮੇਰੇ ਘਰਦਿਆਂ ਦੀਆਂ ਸਾਰਿਆਂ ਦੀਆਂ ਵਧੀਕੀਆਂ ਬਰਦਾਸ਼ਤ ਕਰਦੀ ਸੀ। ਘਰ ਪਾਪਾ ਜੀ ਆਉਂਦੇ ਸੀ, ਪਾਪਾ ਜੀ ਨੇ ਆਪਣਾ ਹੁਕਮ ਚਲਾਉਣਾ। ਰੀਤੂ, ਮੈਨੂੰ ਸਕੰਜਵੀ ਬਣਾ ਕੇ ਦੇ ਦੇ, ਮੈਂ ਇਹ ਸਬਜ਼ੀ ਨਹੀਂ ਖਾਣੀ, ਮੇਰੇ ਲਈ ਸਪੈਸ਼ਲ ਸਬਜ਼ੀ ਬਣਾ। ਰੀਤੂ ਨੇ ਘਰ ਵਿੱਚ 2-3 ਸਬਜ਼ੀਆਂ ਬਣਾਉਣੀਆਂ, ਕੋਈ ਮੰਮੀ ਦੀ ਪਸੰਦ ਦੀ, ਕੋਈ ਡੈਡੀ ਦੀ ਪਸੰਦ ਦੀ, ਕੋਈ ਮੇਰੇ ਪਸੰਦ। ਫਿਰ ਵੀ ਮੇਰੇ ਮੰਮੀ ਜੀ ਰੀਤੂ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦੇ। ਮਾਂ ਆਪਣੇ ਪੈਸੇ ਦਾ ਮਾਣ ਕਰਦੀ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਇਹ ਆਪਣੇ ਘਰਦਿਆਂ ਨੂੰ ਛੱਡ ਕੇ ਆਈ ਆ। ਰੀਤੂ ਨੇ ਕਿਸੇ ਹੋਰ ਘਰ ਤਾਂ ਜਾਣਾ ਨਹੀਂ ਸੀ। ਕਈ ਵਾਰ ਮਾਸੀ ਜੀ ਦੇ ਘਰ ਲੈ ਕੇ ਚਲਾ ਜਾਂਦਾ ਸੀ। ਇੱਕ ਦਿਨ ਆਪਣੇ ਮੰਮੀ ਨੂੰ ਆਖਿਆ, ਮੰਮੀ ਜੀ, ਰੀਤੂ ਨੂੰ ਆਪਾਂ ਕੁਝ ਕੱਪੜੇ ਦਵਾ ਦਿੰਨੇ ਆ। ਮੰਮੀ ਜੀ ਨੇ ਪਹਿਲਾਂ 10 ਮਿੰਟ ਤੱਕ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਹੀ ਆਖਿਆ ਕਿ ਆਪਣੇ ਨਾਲ ਲੈ ਕੇ ਆਉਂਦੀ। ਮੈਂ ਮੰਮੀ ਜੀ ਨੂੰ ਆਖਿਆ, ਇਹ ਕਿਹੜਾ ਹਾਲਾਤਾਂ ਵਿੱਚ ਮੇਰੇ ਨਾਲ ਆਈ ਆ, ਇਹ ਤਾਂ ਤੁਹਾਨੂੰ ਪਤਾ ਹੀ ਆ। ਘਰ ਵਿੱਚ ਕਲੇਸ਼ ਦੇਖ ਕੇ ਰੀਤੂ ਚੁੱਪ ਕਰਕੇ ਬੈਠ ਗਈ। ਕਈ ਦਿਨ ਲੰਘ ਗਏ, ਮੈਂ ਕੁਝ ਵੀ ਬੋਲਿਆ ਨਹੀਂ। ਜਦੋਂ ਮੈਨੂੰ ਤਨਖਾਹ ਮਿਲ ਗਈ, ਬਾਜ਼ਾਰ ਜਾਣ ਲਈ ਮੈਂ ਰੀਤੂ ਨੂੰ ਵੀ ਤਿਆਰ ਹੋਣ ਲਈ ਆਖਿਆ। ਮੰਮੀ ਜੀ ਉਸੇ ਸਮੇਂ ਬੋਲ ਪਏ, ਰੀਤੂ ਨੇ ਬਾਜ਼ਾਰ ਕੀ ਕਰਨ ਜਾਣਾ ਆ, ਮੈਂ ਤੇਰੇ ਨਾਲ ਚੱਲਦੀ ਆਂ, ਰੀਤੂ ਆਪਣੀ ਪਸੰਦ ਦੇ ਕੱਪੜੇ ਲੈ ਲਵੇਗੀ। ਮੈਂ ਆਖਿਆ, ਮੰਮੀ ਜੀ ਨਹੀਂ, ਰੀਤੂ ਨੇ ਆਪਣੀ ਪਸੰਦ ਦੇ ਕੱਪੜੇ ਹੀ ਲਵੇਗੀ। ਮੇਰੀ ਮਾਂ ਦਾ ਗੁੱਸਾ ਸੱਤ ਅਸਮਾਨਾਂ ਤੋਂ ਵੀ ਉੱਤੇ ਹੋ ਗਿਆ। ਮੈਨੂੰ ਉੱਚੀ ਉੱਚੀ ਬੋਲਣ ਲੱਗੇ, ਮੈਨੂੰ ਪਤਾ ਆ ਉਹ ਇੰਜ ਹੀ ਕਰਨਾ ਆ, ਸਾਰੀ ਤਨਖਾਹ ਆਪਣੀ ਰਨ ਤੇ ਲਗਾਈ ਜਾ। ਅਗਲੇ ਮਹੀਨੇ ਤੋਂ ਆਪਣੇ ਆਪਣਾ ਚੁੱਲ੍ਹਾ ਚੌਂਕਾ ਅੱਡ ਕਰ ਲਓ, ਜੇ ਤੁਸੀਂ ਆਪਣੀ ਮਨਮਰਜ਼ੀ ਕਰਨੀ ਆ। ਮੈਂ ਉਸ ਸਮੇਂ ਕੁਝ ਨਹੀਂ ਬੋਲਿਆ। ਮੈਂ ਰੀਤੂ ਨੂੰ ਤਿਆਰ ਹੋਣ ਲਈ ਕਿਹਾ ਕਿ ਸੋਚ ਰਹੀ ਸੀ। ਮੈਂ ਰੀਤੂ ਨੂੰ ਆਪਣੇ ਕਮਰੇ ਵਿੱਚ ਬੁਲਾਇਆ, ਫਿਰ ਪਿਆਰ ਨਾਲ ਸਮਝਾਇਆ, ਤਿਆਰ ਹੋ ਜਾ। ਰੀਤੂ ਰੋ ਰਹੀ ਸੀ, ਉਹ ਕੁਝ ਵੀ ਨਹੀਂ ਬੋਲ ਰਹੀ ਸੀ। ਮੈਂ ਰੀਤੂ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਚੁੱਪ ਕਰਵਾਇਆ। ਅੱਜ ਇਸ ਤੋਂ ਇੰਜ ਜਾਪਦਾ ਸੀ ਜਿਵੇਂ ਪਤਾ ਨਹੀਂ ਕਿੰਨੇ ਚਿਰਾਂ ਤੋਂ ਉਸਨੇ ਆਪਣੇ ਹੰਝੂਆਂ ਨੂੰ ਦਿਲ ਦੇ ਵਿੱਚ ਸਮਾ ਕੇ ਰੱਖਿਆ। ਰੀਤੂ ਮੇਰੇ ਨਾਲ ਜਾਣ ਲਈ ਤਿਆਰ ਨਹੀਂ ਹੋਈ।
ਅਗਲੇ ਦਿਨ ਮੈਂ ਦਫ਼ਤਰ ਤੋਂ 2 ਘੰਟੇ ਦੀ ਪਹਿਲਾਂ ਛੁੱਟੀ ਲੈ ਲਈ, ਕੱਪੜੇ ਲੈਣ ਲਈ ਬਾਜ਼ਾਰ ਚਲਿਆ ਗਿਆ। ਆਪਣੀ ਪਸੰਦ ਦੀ ਰਿਤੂ ਲਈ 4 ਕੁ ਸੂਟ ਲੈ ਆਲੇ। ਮੈਂ ਰਿਤੂ ਨੂੰ ਕੱਪੜਿਆਂ ਵਾਲਾ ਲਿਫਾਫਾ ਨਹੀਂ ਫੜਾਇਆ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਮੈਨੂੰ ਪਤਾ ਸੀ ਕਿ ਮੰਮੀ ਜੀ ਨੇ ਭੜਕ ਜਾਣਾ। ਮੰਮੀ ਜੀ ਨਾਲ ਮੈਂ ਗੁੱਸੇ 'ਚ ਸੀ, ਇਸ ਲਈ ਮੈਂ ਮੂੰਹੋਂ ਕੁਝ ਨਹੀਂ ਬੋਲਿਆ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਪੈ ਗਿਆ। ਰਿਤੂ ਨੇ ਮੇਰੇ ਲਈ ਚਾਹ ਬਣਾ ਕੇ ਲਿਆਂਦੀ। ਰਿਤੂ ਨੂੰ ਆਪਣੇ ਕਲਾਵੇ ਵਿੱਚ ਲਿਆ, ਇਸ ਨੂੰ ਲੈਂਦੇ ਹੋਏ ਕੱਪੜੇ ਫੜਾਏ। ਰਿਤੂ ਦੇਖ ਕੇ ਬੜੀ ਖੁਸ਼ ਹੋਈ। ਰੋਤੇ ਕੱਪੜੇ ਪਹਿਨਾ ਕੇ ਦੇਖਣਾ ਚਾਹੁੰਦੀ ਸੀ, ਪਰ ਉਸ ਸਮੇਂ ਮੈਂ ਮੰਮੀ ਤੋਂ ਡਰਦਾ ਸੀ। ਮੈਂ ਸੋਚਿਆ ਚਲੋ ਫਿਰ ਪਹਿਨ ਕੇ ਦਿਖਾ ਦੇਵੀਂ, ਪਰ ਜਦੋਂ ਰਿਤੂ ਰਸੋਈ ਵਿੱਚ ਵਾਪਸ ਗਈ ਤਾਂ ਮੰਮੀ ਜੀ ਉਸ ਨੂੰ ਪੁੱਛਣ ਲੱਗੇ ਕਿ ਇਸ ਲਿਫਾਫੇ ਵਿੱਚ ਕੀ ਲੈ ਕੇ ਆਇਆ। ਰਿਤੂ ਨੇ ਵੀ ਇਹੀ ਜਵਾਬ ਦਿੱਤਾ, ਮੰਮੀ ਜੀ ਮੈਨੂੰ ਤਾਂ ਕੁਝ ਵੀ ਨਹੀਂ ਪਤਾ। ਰਿਤੂ ਨੇ ਕਿਹਾ ਕਿ ਇਹ ਲਿਫਾਫਾ ਦੇਖਿਆ ਵੀ ਨਹੀਂ। ਮੰਮੀ ਜੀ ਰਿਤੂ ਨੂੰ ਉਲਟ-ਪੁਲਟ ਬੋਲਣ ਲੱਗੇ, ਹਾਂ ਤੂੰ ਕਿਹੜਾ ਮੈਨੂੰ ਸੱਚੀ ਗੱਲ ਦੱਸਣੀ ਆ? ਉਹ ਆਖਣ ਲੱਗੀ, ਮੰਮੀ ਜੀ ਮੈਨੂੰ ਬਿਲਕੁਲ ਨਹੀਂ ਪਤਾ। ਮੈਂ ਆਪਣੇ ਕਮਰੇ ਵਿੱਚ ਪਿਆ ਸਾਰੀਆਂ ਗੱਲਾਂ ਸੁਣ ਰਿਹਾ ਸੀ। ਸੋਚ ਰਿਹਾ ਸੀ ਜਦੋਂ ਹੁਣ ਮੇਰੇ ਮੰਮੀ ਜੀ ਮੈਨੂੰ ਪੁੱਛਣਗੇ ਮੈਂ ਸੱਚ-ਸੱਚ ਪਤਾ ਦੱਸ ਦੂੰ। ਰਿਤੂ ਨੂੰ ਜਿਵੇਂ ਕੱਪੜੇ ਲਿਆਂਦੇ ਸੀ, ਉਸਨੇ ਕਿੰਨੇ ਦਿਨ ਉਹ ਡਰਦੀ ਨੇ ਪਹਿਨੇ ਨਹੀਂ। ਇੱਕ ਦਿਨ ਮੈਂ ਰਿਤੂ ਨੂੰ ਫਿਲਮ ਦਿਖਾਉਣ ਦਾ ਪ੍ਰੋਗਰਾਮ ਬਣਾਇਆ। ਮੈਂ ਮੰਮੀ ਜੀ ਤੇ ਪਾਪਾ ਜੀ ਨੂੰ ਦੱਸਿਆ ਤੇ ਮੈਂ ਤੇ ਰਿਤੂ ਨੇ ਫਿਲਮ ਦੇਖਣ ਜਾਣਾ ਆ। ਮੰਮੀ ਜੀ ਚੁੱਪ ਕਰਕੇ ਬੈਠ ਗਏ। ਡੈਡੀ ਜੀ ਨੇ ਵੀ ਗੱਲ ਅਣਸੁਣੀ ਕਰ ਦਿੱਤੀ। ਮੈਂ ਰਿਤੂ ਨੂੰ ਤਿਆਰ ਹੋਣ ਲਈ ਆਖਿਆ ਤੇ ਨਾਲ ਇਹ ਵੀ ਆਖਿਆ, ਉਹ ਮੈਂ ਜੋ ਸੂਟ ਲਿਆਂਦੇ ਹਨ ਉਹਨਾਂ ਵਿੱਚ ਇੱਕ ਸੂਟ ਪਹਿਨ ਲੈ। ਰਿਤੂ ਨੇ ਮੇਰੇ ਕਹਿਣ ਮੁਤਾਬਿਕ ਇੱਕ ਨਵਾਂ ਸੂਟ ਪਹਿਨ ਲਿਆ। ਮੈਂ ਤੇ ਰਿਤੂ ਫਿਲਮ ਦੇਖਣ ਚਲੇ ਗਏ। ਜਦੋਂ ਅਸੀਂ ਵਾਪਸ ਆਏ, ਮੰਮੀ ਪਾਪਾ ਨੇ ਅੰਦਰੋਂ ਬੂਹਾ ਬੰਦ ਕਰ ਲਿਆ। ਮੈਂ ਬੂਹੇ ਤੇ ਖੜ ਕੇ ਬਹੁਤ ਵਾਰੀ ਬੈਲ ਵਜਾਈ। ਮੰਮੀ ਪਾਪਾ ਨੇ ਉਸ ਰਾਤ ਘਰ ਦਾ ਬੂਹਾ ਨਹੀਂ ਖੋਲ੍ਹਿਆ। ਅਸੀਂ ਰਾਤ ਨੂੰ ਕਿਤੇ ਹੋਰ ਜਾ ਤਾਂ ਨਹੀਂ ਸਕਦੇ ਸੀ। ਮਾਸੀ ਜੀ ਦੇ ਘਰ ਮੈਂ ਫੋਨ ਕੀਤਾ ਸੀ। ਮਾਸੀ ਜੀ ਨੇ ਆਖਿਆ ਕੋਈ ਗੱਲ ਨਹੀਂ, ਇੱਧਰ ਆ ਜਾਓ। ਅਸੀਂ ਉਸ ਰਾਤ ਤਾਂ ਉੱਧਰ ਮਾਸੀ ਜੀ ਕੋਲ ਚਲੇ ਗਏ। ਅਗਲੀ ਸਵੇਰ ਨੂੰ ਅਸੀਂ ਜਦੋਂ ਘਰ ਆਏ ਉਸ ਸਮੇਂ ਵੀ ਬੂਹਾ ਅੰਦਰੋਂ ਬੰਦ। ਵਾਰ-ਵਾਰ ਦਰਵਾਜ਼ਾ ਖੜਕਾਇਆ, ਫੇਰ ਕਿਤੇ ਜਾ ਕੇ ਬੂਹਾ ਖੁੱਲਿਆ। ਮੰਮੀ ਜੀ ਸਕੂਲ ਨੂੰ ਜਾਣ ਲਈ ਤਿਆਰ ਹੋ ਰਹੇ ਸੀ, ਨਾਲੇ ਉੱਚੀ ਉੱਚੀ ਬੁੜਬੁੜ ਕਰ ਰਹੇ ਸੀ। ਮੈਂ ਕੁਝ ਨਹੀਂ ਬੋਲਿਆ, ਨਾ ਰਿਤੂ ਬੋਲੀ। ਅਸੀਂ ਆਪਣੇ ਕਮਰੇ ਵਿੱਚ ਚਲੇ ਗਏ। ਰਿਤੂ ਨੇ ਮੇਰੇ ਲਈ ਖਾਣਾ ਤਿਆਰ ਕੀਤਾ ਕਿਉਂਕਿ ਮੈਂ ਦਫ਼ਤਰ ਜਾਣਾ ਸੀ। ਮੰਮੀ ਨੇ ਤਾਂ ਪਹਿਲਾਂ ਹੀ ਆਪਣਾ ਖਾਣਾ ਬਣਾ ਲਿਆ ਸੀ। ਜਦੋਂ ਰਿਤੂ ਰਸੋਈ ਵਿੱਚ ਜਾਣ ਲੱਗੀ, ਮੈਂ ਰਿਤੂ ਨੂੰ ਰੋਕ ਲਿਆ। ਮੇਰੇ ਦਿਲ 'ਚ ਉਹ ਵਹਿਮ ਸੀ ਕਿ ਜਿਵੇਂ ਰੋਜੀ ਨਾਲ ਹੋਇਆ ਹੈ ਉਹ ਗੱਲ ਨਾ ਹੋ ਜਾਵੇ। ਮੈਂ ਰਿਤੂ ਨੂੰ ਸਮਝਾ ਦਿੱਤਾ ਸੀ ਕਿ ਜਦੋਂ ਵੀ ਰਸੋਈ ਦੇ ਵਿੱਚ ਇੱਕ ਕੰਮ ਕਰਨਾ, ਪਹਿਲਾਂ ਸਾਰਾ ਕੁਝ ਆਲੇ ਦੁਆਲੇ ਦੇਖ ਕੇ, ਗੈਸ ਪਹਿਲਾਂ ਤਾਂ ਨਹੀਂ ਚੱਲਦੀ। ਰਿਤੂ ਨੇ ਮੇਰੇ ਲਈ ਖਾਣਾ ਤਿਆਰ ਕੀਤਾ, ਮੈਂ ਦਫ਼ਤਰ ਚਲਾ ਗਿਆ। ਪਿੱਛੋਂ ਹੀ ਰਿਤੂ ਨੇ ਅਰਸ਼ ਨੂੰ ਵੀ ਸਾਂਭਣਾ ਸੀ ਤੇ ਉਸਨੇ ਹੋਰ ਵੀ ਘਰ ਦਾ ਕੰਮ ਕਰਨਾ ਸੀ। ਲੰਘਦਾ ਜਾਂਦਾ ਮੈਂ ਰਿਤੂ ਨੂੰ ਸਮਝਾ ਕੇ ਗਿਆ, ਆਪਣਾ ਧਿਆਨ ਰੱਖਣਾ। ਮੈਂ ਆਪਣੀ ਡਿਊਟੀ ਤੋਂ 5:30 ਵਜੇ ਤੱਕ ਆਉਂਦਾ ਸੀ ਤੇ ਮੰਮੀ ਜੀ ਸਕੂਲ ਤੋਂ 2:30 ਵਜੇ ਘਰ ਆ ਜਾਂਦੇ ਸੀ। ਉਸ ਦਿਨ ਰਿਤੂ ਨਾਲ ਮੰਮੀ ਬਿਲਕੁਲ ਨਾ ਬੋਲੇ। ਰਿਤੂ ਵੀ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਰਹੀ, ਜਿਸ ਨੂੰ ਮੈਂ ਪਹਿਲਾਂ ਹੀ ਸਮਝਾ ਕੇ ਗਿਆ ਸੀ ਕਿ ਮੰਮੀ ਜੀ ਨਾਲ ਤੂੰ ਕੋਈ ਬਹਿਸ ਨਹੀਂ ਕਰਨੀ। ਰਿਤੂ ਬੜੀ ਧੰਨਵਾਦ ਜੀ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।